ਬਠਿੰਡਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਰੈਲੀ ਹੁੰਦੀ ਹੈ ਔਰ ਉਸ ਰੈਲੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿੱਕਾ ਟਿੱਪਣੀ ਸ਼ੁਰੂ ਕਰ ਦਿੱਤੀ ਗਈ ਹੈ। ਟਿੱਕਾ ਟਿੱਪਣੀ ਨਹੀਂ, ਇਲਜ਼ਾਮ ਹੀ ਕਹਿ ਦਈਏ, ਉਹ ਸ਼ੁਰੂ ਕਰ ਦਿੱਤੇ ਗਏ ਨੇ। ਤੁਹਾਨੂੰ ਦੱਸਦੇ ਹਾਂ ਕਿ ਆਮ ਆਦਮੀ ਪਾਰਟੀ ਵੱਲੋਂ ਜਦੋਂ ਬਠਿੰਡਾ ਦੇ ਵਿੱਚ ਰੈਲੀ ਕਰਨੀ ਹੁੰਦੀ ਹੈ, ਉਸ ਵੇਲੇ CM Bhagwant Mann ਤੇ ਬਾਕੀ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਵਿਸ਼ੇਸ਼ ਟਿੱਪਣੀਆਂ ਕੀਤੀਆਂ ਗਈਆਂ ਸੀ। ਖਾਸ ਕਰਕੇ ਇਹ ਕਿਹਾ ਗਿਆ ਸੀ ਕਿ ਇੱਕ ਬਠਿੰਡਾ ਦੀ ਸੀਟ ਇਹੋ ਜਿਹੀ ਹੈਗੀ ਹੈ ਜਿਹੜੀ ਹੁਣ ਅਜੇ ਤੱਕ ਵਿਰੋਧੀ ਪਾਰਟੀਆਂ ਜਾਂ ਫਿਰ ਪੁਰਾਣੀ ਸਰਕਾਰਾਂ ਦੇ ਹੱਥਾਂ ਦੇ ਵਿੱਚ ਹੈ ਔਰ ਉਸ ਨੂੰ ਵੀ ਆਜ਼ਾਦ ਕਰਵਾਇਆ ਜਾਵੇਗਾ। CM Bhagwant Mann ਦਾ ਇਹ ਸਾਫ਼ ਦਾਅਵਾ ਸੀ ਔਰ ਉਸ ਤੋਂ ਬਾਅਦ ਇਹ ਰੈਲੀ ਵੀ ਹੁੰਦੀ ਹੈ। ਪਰ ਇਸ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਿਹੜੇ ਨੇ ਉਹ ਇਤਰਾਜ਼ ਕਰ ਰਹੇ ਨੇ। ਖਾਸ ਕਰਕੇ ਉਹਨਾਂ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਔਰ ਉਸ ਵੀਡੀਓ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਵੀ ਪਾਇਆ ਗਿਆ। ਉਸ ਦੇ ਵਿੱਚ ਅਰਸ਼ਦੀਪ ਕਲੇਰ ਇਸ ਰੈਲੀ ਦਾ ਖਾਸ ਵਿਰੋਧ ਕਰਦੇ ਨਜ਼ਰ ਆ ਰਹੇ ਨੇ। ਅਰਸ਼ਦੀਪ ਕਲੇਰ ਨੇ ਸਾਫ਼ ਤੌਰ ਤੇ ਜਿਹੜੇ ਐਡਵਰਟੀਜ਼ਮੈਂਟਸ ਨੇ ਉਹਨਾਂ ਦਾ ਹਵਾਲਾ ਦੇ ਕੇ ਇਸ ਗੱਲ ਦਾ ਵਿਰੋਧ ਕੀਤਾ ਔਰ ਉਹਨਾਂ ਨੇ ਕਿਹਾ ਕਿ ਜਿੱਥੇ ਹਜ਼ਾਰ ਕਰੋੜ ਰੁਪਏ ਦਾ ਵਿਕਾਸ ਦੱਸਿਆ ਜਾ ਰਿਹਾ, ਉੱਥੇ ਹੀ ਇਹ ਵੀ ਦੱਸਿਆ ਜਾਵੇ ਕਿ ਇਸ ਰੈਲੀ ਦੇ ਵਿੱਚ ਖਰਚ ਕਿੰਨਾ ਹੋਇਆ। ਦੂਜੇ ਪਾਸੇ ਸਰਕਾਰੀ ਬੱਸਾਂ ਦੇ ਬਾਰੇ ਚਰਚਾ ਕਰਦੇ ਨੇ ਕਿ ਸਰਕਾਰੀ ਬੱਸਾਂ ਇਸ ਰੈਲੀ ਦੇ ਵਿੱਚ ਲੋਕਾਂ ਨੂੰ ਤੇ ਆਗੂਆਂ ਨੂੰ ਢੋਣ ਦਾ ਕੰਮ ਕਰਦੀਆਂ ਰਹੀਆਂ। ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਅਰਸ਼ਦੀਪ ਕਲੇਰ ਨੇ ਤਿੱਖੇ ਨਿਸ਼ਾਨੇ ਸਾਧੇ ਨੇ ਕਿ ਸਾਰਾ ਪੁਲਿਸ ਪ੍ਰਸ਼ਾਸਨ ਜਿਹੜਾ ਆ ਉਹ ਇਸ ਰੈਲੀ ਦੇ ਵਿੱਚ ਲੱਗਿਆ ਹੋਇਆ ਸੀ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਅਰਸ਼ਦੀਪ ਕਲੇਰ ਇੱਥੋਂ ਤੱਕ ਹੀ ਸੀਮਿਤ ਨਹੀਂ ਰਹੇ, ਉਹਨਾਂ ਨੇ ਅੱਗੇ ਵੀ CM Bhagwant Mann ਉੱਤੇ ਟਿੱਪਣੀ ਕੀਤੀ ਹੈ। ਉਹਨਾਂ ਨੇ CM Bhagwant Mann ਦੇ ਖਿਲਾਫ ਇਹ ਕਿਹਾ ਹੈ ਕਿ ਜੇ CM Bhagwant Mann ਕਹਿੰਦੇ ਨੇ ਕਿ ਉਹਨਾਂ ਦੇ ਉੱਤੇ ਨਿੱਜੀ ਹਮਲੇ ਕੀਤੇ ਜਾ ਰਹੇ ਨੇ, ਪਰਿਵਾਰਕ ਹਮਲੇ ਕੀਤੇ ਜਾ ਰਹੇ ਨੇ, ਤਾਂ ਅਰਸ਼ਦੀਪ ਕਲੇਰ ਦਾ ਕਹਿਣਾ ਸੀ ਇਸ ਬਿਆਨ ਦੇ ਉੱਤੇ ਕਿ ਉਹਨਾਂ ਦੇ ਆਪਣੇ ਪਰਿਵਾਰ ਨੇ ਹੀ ਉਹਨਾਂ ਦੇ ਉੱਤੇ ਹਮਲੇ ਕੀਤੇ ਨੇ, ਕੋਈ ਹੋਰ ਉਹਨਾਂ ਦੇ ਉੱਤੇ ਕੋਈ ਹਮਲੇ ਨਹੀਂ ਕਰ ਰਿਹਾ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਪੂਰੇ ਐਕਸ਼ਨ ਦੇ ਵਿੱਚ ਨਜ਼ਰ ਆਇਆ। ਅਰਸ਼ਦੀਪ ਕਲੇਰ ਨੇ ਸਾਫ਼ ਤੌਰ ਦੇ ਉੱਤੇ CM Bhagwant Mann ਉੱਤੇ ਨਿਸ਼ਾਨੇ ਸਾਧੇ ਔਰ ਖਾਸ ਕਰਕੇ ਉਹਨਾਂ ਦੀ ਬਠਿੰਡਾ ਰੈਲੀ ਦੇ ਵਿੱਚ, ਕਿਉਂਕਿ ਬਠਿੰਡਾ ਤੋਂ ਬੀਬੀ ਹਰਸਿਮਰਤ ਕੌਰ ਬਾਦਲ ਐਮਪੀ ਦੀ ਸੀਟ ਜਿਹੜੀ ਆ ਉਹ ਜਿੱਤਦੇ ਆਏ ਨੇ ਔਰ ਲੰਘੇ ਤਿੰਨ ਸਾਲ ਤੋਂ ਇਹ ਸੀਟ ਉਹਨਾਂ ਦੇ ਕੋਲ ਬਰਕਰਾਰ ਹੈਗੀ ਹੈ। ਪਰ ਦੂਜੇ ਪਾਸੇ ਇਸ ਵਾਰ CM Bhagwant Mann ਦਾ ਇਹ ਦਾਅਵਾ ਸੀ ਕਿ ਇਹ ਸੀਟ ਵੀ ਜਿਹੜੀ ਹੈ ਉਹ ਪੁਰਾਣੇ ਸਿਆਸਤਦਾਨਾਂ ਤੋਂ ਆਜ਼ਾਦ ਕਰਵਾਈ ਜਾਵੇਗੀ, ਪੁਰਾਣੇ ਸੱਤਾਧਾਰੀਆਂ ਤੋਂ ਆਜ਼ਾਦ ਕਰਵਾਈ ਜਾਵੇਗੀ, ਜਿਸ ਨੂੰ ਲੈ ਕੇ ਅਰਸ਼ਦੀਪ ਕਲੇਰ ਨੇ ਰੈਲੀ ਤੋਂ ਬਾਅਦ ਪੁਰਜ਼ੋਰ ਤਰੀਕੇ ਨਾਲ ਨਿਸ਼ਾਨੇ ਸਾਧੇ ਔਰ ਨਿਸ਼ਾਨੇ ਵੀ CM Bhagwant Mann ਉੱਤੇ। ਆਪਣੇ ਇਸ ਬਿਆਨ ਦੇ ਵਿੱਚ ਆਖਿਰ ਅਰਸ਼ਦੀਪ ਕਲੇਰ ਨੇ ਕੀ ਕੁਝ ਹੋਰ ਬੋਲਿਆ, ਆਓ ਸੁਣਾ ਦਿੰਦੇ।
ਦੇਖੋ, ਅੱਜ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਖਜ਼ਾਨੇ ਦਾ ਕਰੋੜਾਂ ਰੁਪਈਆ ਖਰਚ ਕੇ ਬਠਿੰਡੇ ਦੇ ਵਿੱਚ ਇੱਕ ਰੈਲੀ ਕੀਤੀ। ਕਾਹਦੇ ਲਈ? ਕਹਿੰਦੇ ਜੀ ਗਿਆਰਾਂ ਸੌ ਪੱਚੀ ਕਰੋੜ ਦੀ ਵਿਕਾਸ ਕ੍ਰਾਂਤੀ। ਆ ਪੋਸਟਰ ਜਾਰੀ ਹੋਇਆ ਤੇ ਪੋਸਟਰ ਦੇ ਵਿੱਚ Bhagwant Mann ਸਾਹਿਬ ਦੀ ਫੋਟੋ ਦੇ ਪਿੱਛੇ ਜਿਹੜੀ ਇੱਕ ਵੱਡੀ ਫੋਟੋ ਹੈ, ਉਹ ਸਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦਾ ਕੀਤਾ ਹੋਇਆ ਵਿਕਾਸ ਹੈ। ਮੁੱਖ ਮੰਤਰੀ ਸਾਹਿਬ ਦੀ ਤਾਂ ਕੱਲੀ ਆ ਮੂਹਰੇ ਹੱਥ ਜੋੜ ਕੇ ਫੋਟੋ ਚਿਪਕਾਤੀ। ਜਿਵੇਂ ਆਟਾ ਦਾਲ ਸਕੀਮ ਬਾਦਲ ਸਾਹਿਬ ਵਾਲੀ ਤੇ ਮੁੱਖ ਮੰਤਰੀ ਸਾਹਿਬ ਦੀ ਫੋਟੋ ਚਿਪਕਾਤੀ, ਜਿਹੜੀ ਤੀਰਥ ਯਾਤਰਾ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਉਹ ਤੇ ਮੁੱਖ ਮੰਤਰੀ ਸਾਹਿਬ ਦੀ ਫੋਟੋ ਚਿਪਕਾਤੀ। ਮੁੱਖ ਮੰਤਰੀ ਸਾਹਿਬ, ਤੁਹਾਡੇ ਕੋਲੇ ਆਪਣਾ ਪੰਜਾਬ ਨੂੰ ਦੱਸਣ ਲਈ ਕੁਝ ਹੈਗਾ?
ਕਿਉਂਕਿ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਨੂੰ ਨੈਸ਼ਨਲ ਲੀਡਰ ਬਣਾਉਣ ਲਈ ਪੰਜਾਬ ਦੇ ਪੈਸੇ ਦੀ ਬਰਬਾਦੀ ਹੋ ਰਹੀ ਹੈ। ਕੀ ਹੋਇਆ ਬਾਹਰਲੇ ਸੂਬਿਆਂ 'ਚ? ਹਜ਼ਾਰਾਂ ਕਰੋੜ ਪੰਜਾਬ ਦਾ ਖਰਚਤਾ, ਜਹਾਜ਼ ਪੰਜਾਬ ਦਾ ਚਲਾਇਆ, ਜ਼ਮਾਨਤਾਂ ਜ਼ਬਤ ਹੋਈਆਂ, ਬਿਸਤਰੇ ਗੋਲ ਹੋਏ, ਨੋਟਾਂ ਤੋਂ ਵੀ ਨੀਚੇ ਰਹਿ ਗਏ। ਨੁਕਸਾਨ ਤਾਂ ਪੰਜਾਬੀਆਂ ਦਾ ਹੋਇਆ। ਲਾਅ ਐਂਡ ਆਰਡਰ ਖਤਮ ਹੋ ਗਿਆ, ਗੈਂਗਸਟਰਾਂ ਦਾ ਉਰੇ ਰਾਜ ਹੈ। ਕਿਹਦਾ ਨੁਕਸਾਨ ਹੋ ਰਿਹਾ? ਔਰ ਅੱਜ ਅਰਵਿੰਦ ਕੇਜਰੀਵਾਲ ਨੂੰ ਦਿਖਾਉਣ ਦੇ ਲਈ ਨੱਬੇ ਪਰਸੈਂਟ ਚਾਹੇ ਪੀਆਰਟੀਸੀ ਦੀਆਂ ਬੱਸਾਂ ਹੋਣ, ਚਾਹੇ ਪਨਬੱਸ ਦੀਆਂ ਹੋਣ, ਚਾਹੇ ਉਹਨਾਂ ਦੇ ਮੁਲਾਜ਼ਮ ਹੋਣ, ਇੰਸਪੈਕਟਰ, ਸਬ ਇੰਸਪੈਕਟਰ, ਹਲਕਿਆਂ 'ਚ ਡਿਊਟੀ ਲਾਈ ਕਿ ਲੋਕਾਂ ਨੂੰ ਧੱਕੇ ਨਾਲ ਬਿਠਾ ਕੇ ਲਿਆਓ, ਨਰੇਗਾ ਵਰਕਰਾਂ ਨੂੰ ਧੱਕੇ ਨਾਲ ਬਿਠਾ ਕੇ ਕਿ ਜੀ ਅਰਵਿੰਦ ਕੇਜਰੀਵਾਲ ਨੂੰ ਇਕੱਠ ਦਿਖਾਉਣਾ। ਫਿਰ ਰੈਲੀ ਦੇ ਉੱਤੇ ਨਿੱਜੀ ਗੱਲਾਂ। ਪੰਜਾਬ ਦੀ ਗੱਲ ਕਰੋ ਨਾ, ਜੇ ਇੰਨਾ ਪੈਸਾ ਫੂਕ ਹੀ ਦਿੱਤਾ। ਅਖੇ ਜੀ ਸ਼੍ਰੋਮਣੀ ਅਕਾਲੀ ਦਲ ਮੇਰੇ ਤੇ ਪਰਿਵਾਰਕ ਤੌਰ ਤੇ ਨਿੱਜੀ ਹਮਲੇ ਕਰਦਾ। ਨਹੀਂ, ਸ਼੍ਰੋਮਣੀ ਅਕਾਲੀ ਦਲ ਨੇ ਕੋਈ ਹਮਲਾ ਨਹੀਂ ਕੀਤਾ, ਤੁਹਾਡੇ ਪਰਿਵਾਰ ਨੇ ਤੁਹਾਡੀ ਅਸਲੀਅਤ ਦੱਸੀ ਹੈ। ਜੇ ਕਾਊਂਟਰ ਕਰ ਸਕਦੇ ਹੋ ਤਾਂ ਕੋਈ ਗੱਲ ਉੱਥੇ ਕੋਈ। ਫਿਰ ਬੀਬਾ ਹਰਸਿਮਰਤ ਕੌਰ ਬਾਦਲ ਤੇ ਅਖੇ ਜੀ ਐਤਕੀ ਹਰਾਉਣਾ ਹੈ। ਉਹ ਭਾਈ ਸਾਹਿਬ, ਹਰਾਉਣਾ ਤੇ ਜਿਤਾਉਣਾ ਇਹ ਲੋਕਾਂ ਨੇ ਹੈ। ਬੀਬਾ ਹਰਸਿਮਰਤ ਕੌਰ ਬਾਦਲ ਨੂੰ ਬਠਿੰਡੇ ਵਾਲਿਆਂ ਨੇ ਤਿੰਨ ਵਾਰੀ ਲੋਕ ਸਭਾ 'ਚ ਭੇਜਿਆ, ਲੋਕਾਂ ਨੇ ਭੇਜਿਆ। ਦੋ ਵਾਰੀ ਵਜ਼ੀਰ ਬਣੇ, ਲੋਕਾਂ ਦੇ ਸਦਕਾ ਬਣੇ। ਪਰ ਹਾਂ, ਤੁਹਾਨੂੰ ਮੈਂ ਚੈਲੰਜ ਕਰਦਾ ਕਿ ਜਿਸ ਤਰੀਕੇ ਦੀ ਤੁਹਾਡੀ ਕਾਰਗੁਜ਼ਾਰੀ ਹੈ, ਆ ਹੁਣ ਐਮਪੀ ਚੋਣਾਂ ਆ ਗਈਆਂ, ਨਾਲੇ ਢਾਈ ਸਾਲ ਹੋ ਜਾਣਗੇ, ਅੱਧ ਚ ਆ ਜਾਣਗੇ, ਲੋ ਟੈਸਟ ਕਰਦੇ ਆ ਕਿ Bhagwant Mann ਸਾਹਿਬ ਕਿੱਡੇ ਕੁ ਪਪੂਲਰ ਹੈ। ਲੜ ਕੇ ਦੇਖ ਲਓ ਚੋਣ, ਜੇ ਨਾ ਹਲਕਿਆਂ ਤੋਂ ਜ਼ਮਾਨਤ ਜ਼ਬਤ ਹੋ ਜੇ, ਤੁਸੀਂ ਮੈਨੂੰ ਕਿਹੋ। ਮਤਲਬ ਪੰਜਾਬ ਦੇ ਵਿੱਚ ਆਪਾਂ ਕੀਤਾ ਕੀ ਹੈ? ਫਿਰ ਕਹਿੰਦੇ ਜੀ ਕੇਂਦਰ ਨੇ ਪੈਸਾ ਰੋਕ ਲਿਆ। ਠੀਕ ਹੈ, ਕੇਂਦਰ ਨੇ ਪੈਸਾ ਰੋਕ ਲਿਆ, ਪਰ ਲੋਕਾਂ ਨੂੰ ਦੱਸੋ ਤਾਂ ਸਹੀ ਕਿਉਂ ਰੁਕਿਆ। ਤੁਹਾਡੀ ਫੋਟੋਆਂ ਲਾਉਣ ਦੀ ਭੁੱਖ ਕਰਕੇ ਰੁਕਿਆ। ਕੇਂਦਰ ਦਾ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਹੈ, ਜਿਹੜਾ ਡਿਸਪੈਂਸਰੀਆਂ ਲਈ, ਰੂਰਲ ਹੈਲਥ ਸਿਸਟਮ ਦੇ ਲਈ ਆਉਂਦਾ ਹੈ, ਤੁਸੀਂ ਮਹੱਲਾ ਕਲੀਨਿਕਾਂ ਤੇ ਖਰਚਿਆ, ਆਪਣੀਆਂ ਫੋਟੋਆਂ ਲਾਈਆਂ, ਦਸ ਬਾਏ ਬਾਰਾਂ ਦਾ ਫੇਲ ਮਾਡਲ ਅਰਵਿੰਦ ਕੇਜਰੀਵਾਲ ਦਾ, ਪੈਰਾਸੀਟਾਮੋਲ ਦੀ ਦੁਕਾਨ, ਉਹ ਤਾਂ ਪੈਸਾ ਰੁਕਿਆ। ਦੱਸੋ ਲੋਕਾਂ ਨੂੰ। ਫਿਰ ਕਹਿੰਦੇ ਜੀ ਕੇਂਦਰ ਨਹੀਂ ਚਾਹੁੰਦਾ ਕਿ ਪੰਜਾਬ ਨਸ਼ਾ ਮੁਕਤ ਹੋਵੇ। ਮਹੱਲਾ ਕਲੀਨਿਕਾਂ ਨੇ ਕਰਨਾ ਪੰਜਾਬ ਨਸ਼ਾ ਮੁਕਤ? ਹਾਈ ਕੋਰਟ ਨੇ ਤਾਂ ਤੁਹਾਡੇ ਤੇ ਐਡਾ ਇਲਜ਼ਾਮ ਲਾਤਾ ਕਿ ਪੰਜਾਬ 'ਚ ਨਸ਼ਾ ਹੀ ਤੁਸੀਂ ਵਿਕਾ ਰਹੇ ਹੋ, ਤੁਹਾਡੀ ਸਰਕਾਰ ਵਿਕਾ ਰਹੀ। ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਭ੍ਰਸ਼ਟ ਪਾਰਟੀ ਹੋ, ਐਕਸਾਈਜ਼ ਘੁਟਾਲੇ 'ਚ ਤਿੰਨ ਸੌ ਅਠੱਤੀ ਕਰੋੜ ਦੇ ਘਪਲੇ ਦੇ ਸਬੂਤ ਮਿਲੇ ਨੇ। ਗੱਲਾਂ ਕਿਹੜੀਆਂ ਕਰਦੇ? ਤੇ ਨਿੱਜੀ ਹਮਲੇ, ਨਿੱਜੀ ਹਮਲੇ ਜੇ ਪੰਜਾਬ ਦੇ ਵਿੱਚ ਕਿਸੇ ਨੇ ਸ਼ੁਰੂ ਕੀਤੇ ਤਾਂ Bhagwant Mann ਸਾਹਿਬ ਤੁਸੀਂ ਸ਼ੁਰੂ ਕੀਤੇ। ਕਿਹਨੇ ਪਾਈਆਂ ਕਿੱਕਲੀਆਂ? ਕਿਹੜਾ ਕਹਿੰਦਾ ਸੀ ਲੀਡਰਾਂ ਨੂੰ ਪਤੀਲੇ ਵਾਂਗੂ ਮਾਂਜ ਕੇ ਸਿੱਟ ਦਿਓ, ਵੱਟੇ ਮਾਰੋ, ਰੋੜੇ ਮਾਰੋ? ਇਹ ਤੁਸੀਂ ਸ਼ੁਰੂ ਕੀਤਾ। ਅੱਜ ਤੁਹਾਡੇ ਤੇ ਪੁੱਠਾ ਪੈ ਗਿਆ ਤੇ ਹੁਣ ਤੁਸੀਂ ਚੀਕ ਮਾਰਦੇ। ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਲਈ ਕੰਮ ਕਰੋ, ਜੋ ਲੋਕਾਂ ਨਾਲ ਵਾਅਦੇ ਕੀਤੇ ਨੇ ਕੰਮ ਕਰੋ। ਤੁਹਾਡੀ ਪੰਜਾਬ ਨੂੰ ਦੋ ਸਾਲਾਂ ਦੇ ਵਿੱਚ ਇੱਕ ਵੀ ਜਿਹੜੀ ਨਿਸ਼ਾਨੀ ਹੈ ਉਹ ਦੱਸੋ। ਸਕੀਮਾਂ ਪੁਰਾਣੀ ਸਰਕਾਰ ਦੀਆਂ, ਆ ਡਿਵੈਲਪਮੈਂਟ ਪੁਰਾਣੀ ਸਰਕਾਰ ਦੀ, ਫੋਟੋਆਂ ਪੁਰਾਣੀ ਸਰਕਾਰ ਦੀਆਂ ਡਿਵੈਲਪਮੈਂਟ ਦੀਆਂ, ਆਪਣੀ ਫੋਟੋ ਲਾ ਕੇ ਕਰੋੜਾਂ ਰੁਪਈਆ ਫੂਕਤਾ, ਸੱਠ ਹਜ਼ਾਰ ਕਰੋੜ ਦੇ ਕਰੀਬ ਕਰਜ਼ਾ ਚੜ੍ਹ ਗਿਆ ਦੋ ਸਾਲ 'ਚ। ਤੁਹਾਡੇ ਝੂਠ ਦਾ, ਤੁਹਾਡੀਆਂ ਗੱਲਾਂ ਦਾ। ਸਕੂਲਾਂ 'ਚ ਛੁੱਟੀ ਕਰਾ ਦਿੰਦੇ ਹੋ ਕਿ ਮੁੱਖ ਮੰਤਰੀ ਦੀ ਸਿਕਿਉਰਿਟੀ ਨੂੰ ਰੁਕਣਾ, ਇਹ ਮਾਡਲ ਹੈ।
ਭੈਣ ਜੀ ਹੋਰੀ ਵੀਹ ਵੀਹ ਪੱਚੀ ਪੱਚੀ ਗੱਡੀਆਂ ਬਿਨਾਂ ਕਿਸੇ ਅਹੁਦੇ ਤੋਂ ਐਡੀ ਸਿਕਿਉਰਿਟੀ ਲੈ ਕੇ ਘੁੰਮਦੇ ਨੇ। ਇਹ ਮਾਡਲ ਹੈ। ਖਜ਼ਾਨੇ ਤੇ ਬੋਝ ਪੰਜਾਬ ਦੇ ਤੇ, ਐਸ਼ ਕਰੋ ਤੁਸੀਂ।
Subscribe to One India channel and never miss an update.